ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਤਮ ਗੁਣਾਂ ਵਿੱਚੋਂ ਇੱਕ ਹੋਰ ਗੁਣ ਦਇਆ, ਇਸ ਵਿਸ਼ੇ ਤੇ ਵਿਚਾਰ ਸਾਂਝੇ ਕਰਦੇ ਹਾਂ। ਗੁਰਬਾਣੀ ਸਾਨੂੰ ਇਸ ਮਾਮਲੇ ਵਿੱਚ ਕੀ ਪ੍ਰਕਾਸ਼ ਪਾਉਂਦੀ ਹੈ? ਗੁਰਬਾਣੀ ਵਿੱਚ ਦਇਆ, ਰਹਿਮ ਦਿਲੀ, ਤਰਸ ਇੱਕ ਬਹੁਤ ਵੱਡਾ ਗੁਣ ਗਿਣਿਆ ਗਿਆ ਹੈ, ਆਤਮ ਗੁਣ ਹੈ ਬਹੁਤ ਵੱਡਾ। ਪਰਮਾਤਮਾ ਨੇ ਇੰਨੀ ਵੱਡੀ ਸ੍ਰਿਸ਼ਟੀ, ਇਹ ਸ੍ਰਿਸ਼ਟੀ ਨਹੀਂ, ਇਹ ਧਰਤੀ ਨਹੀਂ ਜਿਹਦੇ ਤੇ ਅਸੀਂ ਰਹਿੰਦੇ ਹਾਂ, ਇਹ ਤੇ ਬਾਕੀ ਜਿਹੜੇ ਖੰਡ ਬ੍ਰਹਮੰਡ ਨੇ ਉਹਨਾਂ ਦੇ ਸਾਹਮਣੇ ਇੱਕ ਧੂੜ ਦੇ ਜ਼ਰਰੇ ਜਿੰਨੀ ਹੈ, ਧੂੜ ਦੇ ਜ਼ਰਰੇ ਜਿੰਨੀ ਹੈ ਇਹ ਸਾਡੀ ਪ੍ਰਿਥਵੀ ਜਿਹਦੇ ਅਸੀਂ ਵਸ ਰਹੇ ਹਾਂ। ਇਹਦੇ ਨਾਲੋਂ ਕਈ ਗੁਣਾ, ਲੱਖਾਂ ਕਰੋੜਾਂ ਗੁਣਾ ਵੱਡੇ ਗ੍ਰਹਿ ਜਿਹੜੇ ਸੰਸਾਰ ਤੇ ਇਸ ਐਟਮਾਸਫੇਅਰ ਵਿੱਚ, ਇਸ ਆਕਾਸ਼ ਵਿੱਚ ਮੌਜੂਦ ਹਨ, ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੀ ਸ਼ਕਤੀ ਨਾਲ ਦਇਆ ਕਰਕੇ ਟਿਕਾ ਕੇ ਰੱਖਿਆ ਹੈ ਔਰ ਇਸ ਸਾਰੇ ਮਾਹੌਲ ਵਿੱਚ ਉਹਨਾਂ ਦੇ ਥੱਲੇ ਕੋਈ ਥੰਮ ਨਹੀਂ ਲੱਗੇ, ਕਿਸੇ ਰੱਸਿਆਂ ਨਾਲ ਨਹੀਂ ਬੱਧੇ ਹੋਏ। ਕੁਦਰਤ ਨੇ ਦਇਆ ਕਰਕੇ ਆਪਣੇ ਕਿਸੇ ਬੱਝਵੇਂ ਨਿਯਮ ਦੇ ਤਹਿਤ ਇਹ ਸਾਰੀਆਂ ਚੀਜ਼ਾਂ ਥੰਮ ਕੇ ਰੱਖੀਆਂ ਨੇ, ਧਾਰਨ ਕਰਕੇ ਰੱਖੀਆਂ ਨੇ। ਉਹ ਤੋਂ ਦਇਆ ਬਹੁਤ ਵੱਡਾ ਗੁਣ ਹੈ। ਜਿਹੜਾ ਬੰਦਾ ਨਿਰਦਈ ਹੈ, ਉਹਦੇ ਵਿੱਚ ਤੇ ਰਾਖਸ਼ ਵਿੱਚ ਕੋਈ ਫਰਕ ਨਹੀਂ। ਕਈ ਦਫਾ ਕੋਈ ਬੰਦਾ ਬੜੇ ਜ਼ੁਲਮ ਕਰੇ ਤੇ ਅਸੀਂ ਉਹਨੂੰ ਰਾਖਸ਼ ਦਾ ਜਮਦੂਤ ਕਹਿ ਦਿੰਦੇ ਵੀ ਜਮ ਹੈ ਨਿਰਾ। ਤੋ ਇਸ ਲਈ ਦਇਆ ਰੂਪੀ ਗੁਣ ਜਿਹੜਾ ਹੈ, ਇਹ ਇੱਕ ਗੁਰਸਿੱਖ ਵਿੱਚ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਸਾਡਾ ਆਤਮਿਕ ਗੁਣ ਹੈ। ਅਸੀਂ ਉਸ ਪਰਮਾਤਮਾ ਦੇ ਅੰਸ਼ ਹਾਂ ਜੋ ਦਇਆ ਦਾ ਸਾਗਰ ਹੈ, ਤੇ ਸਾਡੇ ਵਿੱਚ ਵੀ ਇਹ ਦਾਤ ਇਸ ਗੁਣ ਦੀ ਹੋਣੀ ਚਾਹੀਦੀ ਹੈ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਇਹ ਜਿਹੜਾ ਅਣਮਤੀ ਵਿਸ਼ਵਾਸ ਸੀ ਕਿ ਇੱਕ ਧੌਲੇ ਨਾਮ ਦਾ ਧੌਲਾ ਬੈਲ ਹੈ, ਉਸ ਬੈਲ ਨੇ, ਉਸ ਬਲਦ ਨੇ ਇਹ ਧਰਤੀ ਚੁੱਕੀ ਹੋਈ ਹੈ। ਇਹ ਖਿਆਲ ਗੁਰੂ ਜੀ ਨੇ ਨਕਾਰ ਦਿੱਤਾ ਕਿ ਨਹੀਂ, ਕੋਈ ਬੈਲ ਇਸ ਧਰਤੀ ਨੂੰ ਨਹੀਂ ਚੁੱਕ ਸਕਦਾ। ਜੇ ਐਸਾ ਹੁੰਦਾ, ਇਸ ਧਰਤੀ ਤੇ ਹੇਠ ਕੋਈ ਬੈਲ ਹੁੰਦਾ, ਉਹਦੇ ਥੱਲੇ ਫਿਰ ਕੋਈ ਹੋਰ ਧਰਤੀ ਹੋਣੀ ਸੀ ਜਿਹਦੇ ਉੱਤੇ ਉਹ ਬੈਲ ਖੜ੍ਹਾ ਹੋ ਕੇ, ਉਹ ਬਲਦ ਖੜ੍ਹਾ ਹੋ ਕੇ ਇਸ ਧਰਤੀ ਨੂੰ ਚੱਕਦਾ। ਫਿਰ ਉਸ ਧਰਤੀ ਥੱਲੇ ਹੋਰ ਬਲਦ, ਉਸਦੇ ਥੱਲੇ ਹੋਰ ਬਲਦ, ਇਸ ਤਰ੍ਹਾਂ ਕਿਤਨੇ ਬਲਦ, ਕਿਤਨੇ ਬੈਲ ਹੋਣਗੇ ਜਿਹੜੇ ਕਿੰਨੀਆਂ ਧਰਤੀਆਂ ਚੁੱਕ ਕੇ ਰੱਖਣਗੇ? ਇਹ ਗੱਲ ਨਹੀਂ ਬਣਦੀ। ਤੋ ਗੁਰੂ ਜੀ ਨੇ ਕਿਹਾ, ਧੌਲ ਧਰਮ ਦਇਆ ਕਾ ਪੂਤ, ਰੱਬੀ ਜੋ ਧਰਮ ਹੈ, ਰੱਬੀ ਜੋ ਨਿਯਮ ਹੈ, ਉਹਦੇ ਤਹਿਤ ਇਹ ਸਾਰਾ ਕੁਝ ਧਰਤੀ, ਆਕਾਸ਼, ਖੰਡ ਬ੍ਰਹਮੰਡ ਥੰਮੇ ਹੋਏ ਨੇ। ਉਹ ਦਇਆ ਕਰਕੇ ਪਰਮਾਤਮਾ ਨੇ ਇਹ ਸਾਰੇ ਧਾਰਨ ਕਰਕੇ ਰੱਖੇ ਨੇ ਤੇ ਇਸ ਦਇਆ ਵਿੱਚੋਂ ਧਰਮ ਪੈਦਾ ਹੁੰਦਾ ਹੈ। ਦਇਆ ਵਿੱਚੋਂ, ਧੌਲ ਧਰਮ ਦਇਆ ਕਾ ਪੂਤ, ਦਇਆ ਵਿੱਚੋਂ ਧਰਮ ਪੈਦਾ। ਜਿਸ ਬੰਦੇ ਦਾ ਨਿਰਦਈ ਹੈ, ਉਹਦੇ ਅੰਦਰ ਧਰਮ ਦੇ ਅਸੂਲ ਨਹੀਂ ਟਿਕ ਸਕਦੇ। ਸੰਤੋਖ ਥਾਪ ਰਖਿਆ ਜਿਨ ਸੂਤ, ਪਰਮਾਤਮਾ ਨੇ ਬੜੇ ਸੰਤੋਖ ਦੇ ਨਾਲ ਇਸ ਸਾਰੀ ਧਰਤੀ ਨੂੰ ਥੰਮ ਕੇ ਰੱਖਿਆ ਹੋਇਆ ਹੈ, ਧਾਰਨ ਕਰਕੇ ਰੱਖਿਆ ਹੋਇਆ। ਤੋ ਜਿਸ ਦਇਆ ਰੂਪੀ ਗੁਣ ਦੇ ਕਾਰਨ ਇਹ ਸ੍ਰਿਸ਼ਟੀ ਖੜ੍ਹੀ ਹੈ, ਖੰਡ ਬ੍ਰਹਮੰਡ ਖੜ੍ਹੇ ਨੇ, ਉਹ ਸਾਡੇ ਜੀਵਨ ਵਿੱਚ ਸਾਨੂੰ ਡਿੱਗਣ ਤੋਂ ਬਚਾ ਸਕਦਾ ਹੈ।
ਜਿਹੜੇ ਇਤਨੇ ਖੰਡਾਂ ਬ੍ਰਹਮੰਡਾਂ ਨੂੰ ਡਿੱਗਣ ਤੋਂ ਬਚਾਉਂਦਾ ਹੈ ਦਇਆ ਰੂਪੀ ਗੁਣ ਪ੍ਰਭੂ ਦਾ, ਇਹ ਦਇਆ ਰੂਪੀ ਗੁਣ ਸਾਡੇ ਜੀਵਨ ਨੂੰ ਵੀ ਇੱਕ ਥੰਮੀ ਦਾ ਕੰਮ ਕਰਦਾ ਹੈ, ਇਹਨੂੰ ਵੀ ਡਿੱਗਣ ਤੋਂ ਬਚਾ ਸਕਦਾ ਹੈ। ਇਸੇ ਵਾਸਤੇ ਜਪੁਜੀ ਸਾਹਿਬ ਵਿੱਚ ਬਾਰ-ਬਾਰ ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੈ ਤਿਲ ਕਾ ਮਾਨ। ਇਹ ਪਰ ਦਇਆ ਕਿਹੜੀ? ਨਿਰਦਈਪਣ ਤੋਂ ਮੁਕਤ ਦਇਆ। ਦਇਆ ਵਹਿਮ ਵਾਲੀ ਦਇਆ ਨਹੀਂ। ਕਈ ਦਇਆ ਕਰਕੇ ਬੜੇ ਵਹਿਮੀ ਜਿਹੇ ਹੋ ਜਾਂਦੇ ਨੇ, ਬੜੇ ਫੂਕ ਫੂਕ ਕੇ ਕਦਮ ਰੱਖਦੇ ਨੇ, ਸਾਡੇ ਪੈਰਾਂ ਥੱਲੇ ਕੋਈ ਜੀਵ ਆ ਕੇ ਮਰ ਜਾਣਗੇ। ਜਿਸ ਤਰ੍ਹਾਂ ਸਰੇਵੜੇ ਲੋਕ, ਜਿਹਨੂੰ ਅਸੀਂ ਜੈਨੀ ਵੀ ਆਖਦੇ ਹਾਂ, ਜੈਨੀ ਲੋਕ, ਇਹ ਆਪਣੇ ਮੋਢਿਆਂ ਤੇ ਇੱਕ ਧਾਗਿਆਂ ਦਾ ਝਾੜੂ ਜਿਹਾ ਚੁੱਕ ਕੇ ਫਿਰਦੇ ਨੇ, ਜਿਸ ਤਰ੍ਹਾਂ ਚੌਰ ਹੁੰਦੀ ਹੈ। ਤੇ ਉਹ ਲੋਕ ਨਹਾਉਂਦੇ ਧੋਂਦੇ ਵੀ ਬੜੇ ਘੱਟ ਹਨ, ਆਪਣਾ ਪਾਖਾਨਾ ਕਰਕੇ ਆਪਣੀ ਗੰਦਗੀ ਫੋਲਦੇ ਹਨ, ਵੀ ਇਹਦੇ ਕੀੜੇ ਨਾ ਪੈਦਾ ਹੋ ਜਾਣ, ਫਿਰ ਉਹ ਮਰ ਜਾਣਗੇ, ਪਾਪ ਹੋ ਜਾਏਗਾ। ਉਹ ਮੋਢੇ ਤੇ ਝਾੜੂ ਜਿਹੇ ਚੁੱਕ ਕੇ ਤੁਰਦੇ ਨੇ ਬਈ ਰਾਹ ਵਿੱਚ ਅੱਗੇ ਇੱਕ, ਇੱਕ ਬੰਦਾ ਅਗਲਾ ਰਾਹ ਸਾਫ਼ ਕਰਦਾ ਜਾਏ ਤੇ ਬਾਕੀ ਉਹਦੀ ਲਾਈਨ ਦੇ ਪਿੱਛੇ ਚੱਲਣ, ਤਾਂ ਕਿ ਪੈਰਾਂ ਥੱਲੇ ਆ ਕੇ ਕੋਈ ਕੀੜੇ ਮਕੌੜੇ ਨਾ ਮਰ ਜਾਣ। ਪਾਣੀ ਨਿਥਾਰ ਨਿਥਾਰ ਕੇ ਪੀਣਾ ਵੀ ਸੁਆਹ ਪਾ ਕੇ। ਇਹੋ ਜਿਹੀ ਦਇਆ ਜਿਹੜੀ ਹੈ ਨਾ, ਇਸ ਨੂੰ ਗੁਰਮਤਿ ਨੇ ਪ੍ਰਵਾਨ ਨਹੀਂ ਕੀਤਾ। ਇਹੋ ਜਿਹੀ ਦਇਆ ਕਰਨ ਦੀ ਲੋੜ ਨਹੀਂ। ਜਿਨ੍ਹਾਂ ਜੀਵਾਂ ਨੇ ਜੀਵਨਾ ਉਹਨਾਂ ਨੇ ਸਾਡੇ ਪੈਰਾਂ ਵਿੱਚ ਹੇਠ ਵੀ ਜੀ ਲੈਣਾ। ਇਸ ਲਈ ਜਿਨ੍ਹਾਂ ਨੇ ਮਰਨਾ ਨਾ, ਉਹ ਆਂਧੀ ਤੂਫਾਨ ਚੱਲਦੇ ਨੇ ਤਾਂ ਵੀ ਮਰ ਜਾਂਦੇ ਨੇ, ਬੱਦਲਾਂ ਬਾਰਿਸ਼ਾਂ 'ਚ ਕਿਤਨੇ ਜੀਵ ਮਰ ਜਾਂਦੇ ਨੇ। ਤੋ ਕੁਦਰਤ ਨੇ ਜਿਸ ਇਹ ਮਾਰਨ ਵਾਲਾ ਤੇ ਜਿਵਾਲਣ ਵਾਲਾ ਉਹ ਪਰਮਾਤਮਾ ਆਪ ਹੈ। ਅਸੀਂ ਕਿਸੇ ਨੂੰ, ਉਹ ਪਰਮਾਤਮਾ ਸਾਡੇ ਸਰੀਰਾਂ ਦੇ ਰਾਹੀਂ, ਇੱਕ ਸਰੀਰ ਦੇ ਰਾਹੀਂ ਦੂਜੇ ਸਰੀਰ ਦੀ ਮੌਤ ਦਾ ਕਾਰਨ ਬਣ ਸਕਦਾ, ਇੱਕ ਸਰੀਰ ਦੇ ਰਾਹੀਂ ਕਿਸੇ ਦੂਜੇ ਸਰੀਰ ਦੀ ਸਹਾਇਤਾ ਵੀ ਕਰਦਾ। ਸਾਡੇ ਸਾਰੇ ਸਰੀਰਾਂ 'ਚ ਉਹ ਪਰਮਾਤਮਾ ਆਪ ਵਸਦਾ। ਕਿਸੇ ਦੀ ਮਦਦ ਕਰਨੀ ਹੁੰਦੀ ਹੈ ਤੇ ਇਹੋ ਸਾਡੇ 'ਚੋਂ ਕੋਈ ਸਰੀਰ ਉੱਠ ਕੇ ਉਹ ਮਦਦ ਕਰ ਲੈਂਦਾ। ਕਿਸੇ ਦਾ ਵਿਨਾਸ਼ ਕਰਨਾ ਹੁੰਦਾ, ਸਾਡੇ 'ਚੋਂ ਕੋਈ ਉੱਠ ਉੱਠਦਾ ਤੇ ਕਿਸੇ ਦੀ ਕਤਲੋਗਾਰਤ ਹੋ ਜਾਂਦੀ ਹੈ, ਕੋਈ ਹਾਦਸਿਆਂ ਥੱਲੇ ਸਾਡੇ ਗੱਡੀਆਂ ਥੱਲੇ ਆ ਕੇ ਮਰ ਜਾਂਦੇ ਨੇ, ਕੋਈ ਸਾਡੇ ਪੈਰਾਂ ਥੱਲੇ ਆ ਕੇ ਸਾ ਸਵਾਸ ਲੈਂਦੇ, ਪਤਾ ਨਹੀਂ ਕਿਤਨੇ ਜੀਵ ਸਾਡੇ ਅੰਦਰ ਜਾਂਦੇ ਹੋਣਗੇ, ਬਾਹਰ ਆਉਂਦੇ ਹੋਣਗੇ, ਮਰਦੇ ਨੇ। ਸਾਡੇ ਸਰੀਰ ਅੰਦਰ ਪਤਾ ਨਹੀਂ ਕਿਤਨੇ ਜੀਵ ਜੰਤ ਹਨ ਜਿਹੜੇ ਰੋਜ਼ ਦੇ ਪਤਾ ਨਹੀਂ ਕਿਤੇ ਕਿਤਨੇ ਪੈਦਾ ਹੁੰਦੇ ਨੇ, ਕਿਤਨੇ ਮਰਦੇ ਜਾਂਦੇ ਨੇ। ਤੋ ਲਿਹਾਜ਼ਾ ਇਸ ਕਿਸਮ ਦੀ ਦਇਆ ਜਿਹੜੀ ਹੈ ਗੁਰਮਤਿ ਇਹ ਪ੍ਰਵਾਨ ਨਹੀਂ ਹੈ। ਦਇਆ ਬਸ ਇਤਨੀ ਹੈ, ਅਸੀਂ ਇਹ ਦਇਆ ਦੀ ਵਿਆਖਿਆ ਅਗਰ ਸਮਝ ਲਈਏ ਕਿ ਨਿਰਦਈ ਪੁਣਾ ਨਾ ਕਰੀਏ, ਜਾਣ ਬੁੱਝ ਕੇ ਕਿਸੇ ਨਾਲ ਨਿਰਦਈ ਪੁਣਾ ਨਾ ਕਰੀਏ, ਸਾਡੇ ਵਿੱਚ ਰੁੱਖਾਪਣ ਨਾ ਹੋਵੇ, ਸਾਡੇ ਅੰਦਰ ਨਿਮਰਤਾ ਪਿਆਰ ਭਾਵਨਾਵਾਂ ਹੋਣ, ਸੰਸਾਰ ਦੇ ਭਲੇ ਦੀ ਭਾਵਨਾ ਹੋਣ, ਤੇ ਫਿਰ ਸਾਡੇ ਕੋਲ ਜਿਹੜਾ ਨਿਰਦਈਪਣ ਨਹੀਂ ਹੋਵੇਗਾ, ਬਸ ਉਹੀ ਦਇਆ। ਫਿਰ ਨਿਰਦਈਪਣ ਤੋਂ ਬਚ ਜਾਈਏ ਅਸੀਂ। ਤੋ ਜਿਹੜੀ ਇਹ ਇਸ ਕਿਸਮ ਦੇ ਤੀਰਥਾਂ ਦੇ ਇਸ਼ਨਾਨ ਕਰਨੇ, ਜਬ ਐਵੇਂ ਜਬਰਨ ਤਪ ਕਰਨੇ, ਜਬਰਨ ਦਇਆ ਵਿੱਚ ਆਪਣੇ ਆਪ ਨੂੰ ਬੰਨ੍ਹ ਲੈਣਾ ਤੇ ਇਸ ਕਿਸਮ ਦੇ ਵਹਿਮਾਂ ਭਰਮਾਂ ਵਿੱਚ ਪੈ ਜਾਣਾ, ਤੇ ਇਹੋ ਜਿਹੇ ਤਪ ਤੀਰਥ ਦਾਨ ਵਗੈਰਾ ਗੁਰਮਤਿ ਇਹ ਪ੍ਰਵਾਨ ਨਹੀਂ। ਹਾਂ, ਇੱਕ ਉਹ ਦਇਆ ਜਿਹੜੀ ਦੂਜਿਆਂ ਜੀਵਾਂ ਵਾਸਤੇ ਹਰ ਇਨਸਾਨ ਦੀ ਦੂਏ ਪ੍ਰਤੀ ਹਮਦਰਦੀ ਪਿਆਰ ਹੋਣਾ ਚਾਹੀਦਾ, ਉਸ ਦਇਆ ਦੀ ਗੱਲ ਕੀਤੀ ਹੈ।
ਤੇ ਜੇਕਰ ਇਹ ਦੂਜੀ ਤਰ੍ਹਾਂ ਦੀ ਵਹਿਮ ਵਾਲੀ ਦਇਆ ਕਰੀ ਜਾਈਏ ਤੇ ਫਿਰ ਉਹਦੇ ਸੇ ਕਿਹਾ, ਜੇ ਕੋ ਪਾਵੇ ਤਿਲ ਕਾ ਮਾਨ, ਭਾਵ ਉਹਦੇ ਕੋਈ ਮਾਣ ਨਹੀਂ ਮਿਲਦਾ। ਤਿਲ ਕਾ ਮਾਨ, ਤਿਲ ਜਿਤਨਾ ਮਤਲਬ ਕੁਝ ਵੀ ਨਹੀਂ, ਕੋਈ ਮਾਣ ਨਹੀਂ ਇਸ ਗੱਲ ਦਾ ਧਾਰਮਿਕ ਜ਼ਿੰਦਗੀ ਦੇ ਵਿੱਚ। ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾਦ। ਜੋਗੀਆਂ ਨੂੰ ਸਮਝਾਉਂਦੇ ਆ ਜਿਹੜੇ ਸ਼ਬਦ ਉਚਾਰਨ ਕੀਤੇ, ਇਹ ਇਹਦੇ ਵਿੱਚ ਵੀ ਭੁਗਤ ਗਿਆਨ ਦਇਆ ਭੰਡਾਰਨ, ਦਇਆ ਨੂੰ ਭੰਡਾਰਨ ਬਣਾਉਣ ਸਿੱਖਿਆ ਜੋਗੀ ਨੂੰ, ਤੂੰ ਜਿਹੜਾ ਭੰਡਾਰਾ ਕਰਦੇ ਉਹਦੇ ਵਰਤਾ ਵੀ ਦਇਆ ਨੂੰ ਬਣਾ। ਦਇਆ ਰੂਪੀ ਗੁਣ ਹੋਣਾ ਚਾਹੀਦਾ ਬੰਦੇ ਵਿੱਚ। ਬਾਰ-ਬਾਰ ਦਇਆ ਜਿਹੜੀ ਹੈ ਇਹ ਸਾਨੂੰ ਦ੍ਰਿੜ ਕਰਵਾਈ ਜਾ ਰਹੀ ਹੈ ਵੀ ਮਨ ਵਿੱਚ ਦਿਆਲੂ ਸੁਭਾਅ ਰੱਖੋ, ਨਿਰਦਈਪਨ ਨਾ ਰੱਖੋ। ਗੁਰਮੁਖੀਆਂ ਸੁਹਾਗਣੀ ਤਿਨ ਦਇਆ ਪਈ ਮਨ ਆਏ। ਜਿਹੜੇ ਬੰਦੇ ਗੁਰਮੁਖ ਜੀਵ ਆਤਮਾਵਾਂ ਬਣ ਜਾਂਦੀਆਂ ਨੇ, ਉਹ ਪ੍ਰਭੂ ਦੀਆਂ, ਗੁਰੂ ਦੀਆਂ ਦਾਸੀਆਂ ਬਣ ਕੇ, ਸੇਵਕਾਂ ਬਣ ਕੇ, ਤੋ ਉਹ ਜਿਹੜੀਆਂ ਸੁਹਾਗਣਾਂ ਹੁੰਦੀਆਂ ਨੇ ਐਸੀਆਂ ਗੁਰਮੁਖ ਸੱਜਣ ਜਿਹੜੇ ਹੁੰਦੇ ਨੇ, ਗੁਰਮੁਖ ਜੀਵ ਆਤਮਾਵਾਂ, ਤਿਨ ਦਇਆ ਪਈ ਮਨ ਆਏ, ਉਹਨਾਂ ਦੇ ਮਨ ਵਿੱਚ ਦਇਆ ਆ ਕੇ ਟਿਕਦੀ ਹੈ। ਦਇਆ ਰੂਪੀ ਗੁਣ ਗੁਰਮੁਖਾਂ ਦੇ ਅੰਦਰ ਟਿਕਦਾ, ਮਨਮੁਖਾਂ ਅੰਦਰ ਦਇਆ ਨਹੀਂ ਟਿਕਦੀ। ਮਨਮੁਖਾਂ ਅੰਦਰ ਬੇਰਹਿਮੀ ਆਏਗੀ, ਲੁੱਟ ਖਸੁੱਟ ਆਏਗੀ, ਬੈਰ ਵਿਰੋਧ ਆਣਗੇ ਮਨਮੁਖਾਂ ਦੇ ਅੰਦਰ। ਪਰ ਗੁਰਮੁਖਤਾ ਇਹ ਹੈ ਕਿ ਸਾਡੇ ਵਿੱਚ ਇਹ ਦਇਆ ਰੂਪੀ ਗੁਣ ਹੋਵੇ, ਨਿਮਰਤਾ ਹੋਵੇ, ਪਿਆਰ ਭਾਵਨਾਵਾਂ ਹੋਣ, ਇੱਕ ਦੂਜੇ ਪ੍ਰਤੀ ਹਮਦਰਦੀ ਹੋਵੇ। ਤੇ ਇਹ ਗੁਰਮੁਖੀਆਂ ਸੁਹਾਗਣੀ ਤਿਨੀ ਦਇਆ ਪਈ ਮਨ ਆਏ, ਉਹਨਾਂ ਦੇ ਮਨ ਵਿੱਚ ਆ ਕੇ, ਮਨ ਦੇ ਨੰਨੇ ਨੂੰ ਸਿਆਰੀ ਹੈ, ਮਨ ਵਿੱਚ, ਉਹਨਾਂ ਦੇ ਮਨ ਵਿੱਚ ਆ ਕੇ ਦਇਆ ਰੂਪੀ ਗੁਣ ਪੈਂਦਾ ਹੈ, ਇਹ ਪਦਾਰਥ ਪੈਂਦਾ ਔਰ ਉਹ ਉਹਨਾਂ ਦਾ ਮਨ ਦਇਆ ਨਾਲ ਭਰ ਜਾਂਦਾ ਹੈ। ਸਤਿਗੁਰ ਵਚਨ ਰਤਨ ਹੈ, ਜੋ ਮੰਨੇ ਸੋ ਹਰ ਰਸ ਖਾਏ। ਸਤਿਗੁਰ ਦਾ ਬਚਨ ਜਿਹੜਾ ਹੈ, ਸਤਿਗੁਰ ਜੀ ਜੋ ਪਾਵਨ ਬਾਣੀ ਹੈ, ਗੁਰੂ ਜੀ ਦੀ ਜੋ ਬਾਣੀ ਹੈ, ਇੱਕ ਰਤਨਾਂ ਵਰਗੀ ਕੀਮਤੀ ਦਾਤ ਹੈ ਸਾਡੇ ਲਈ। ਮਤ ਵਿੱਚ ਰਤਨ ਜਵਾਹਰ ਮਾਣਕ ਜੇ ਗੁਰ ਕੀ ਸਿੱਖ ਸੁਣੀ। ਉਹ ਮਤ ਵਿੱਚ ਰਤਨ ਜਵਾਹਰ ਮਾਣਕ ਕਿਹੜੇ ਹੁੰਦੇ ਨੇ? ਇਹੋ ਹੀ ਆਤਮਿਕ ਗੁਣ, ਦਇਆ, ਧਰਮ, ਸੰਤੋਖ, ਸਚਾਈ, ਇਮਾਨਦਾਰੀ। ਇਹ ਜਿਹੜੀਆਂ ਅਸੀਂ ਆਪਣੇ ਵਿੱਚ ਇਹ ਗੁਣ ਧਾਰਨ ਕਰਨੇ ਨੇ, ਇਹ ਗੁਣ ਸਾਡੇ ਜੀਵਨ ਦਾ ਮਨੋਰਥ ਬਣ ਜਾਣ, ਇਹ ਗੁਣ ਸਾਡੇ ਜੀਵਨ ਨੂੰ ਸਵਾਰਨਗੇ। ਜਦੋਂ ਦਇਆ ਮਨ ਵਿੱਚ ਹੋਏਗੀ ਤੇ ਫਿਰ ਸਾਡੇ ਅੰਦਰ ਨਾਮ ਰੂਪੀ ਰਤਨ ਟਿਕੇਗਾ। ਸਤਿਗੁਰ ਵਚਨ ਰਤਨ ਹੈ, ਜੋ ਮੰਨੇ ਸੋ ਹਰ ਰਸ ਖਾਏ। ਫਿਰ ਜਿਹੜਾ ਦਇਆ ਕਰਕੇ ਪ੍ਰਭੂ ਮਿਹਰ ਕਰਦਾ ਤੇ ਸਤਿਗੁਰ ਦੇ ਬਚਨ ਨੂੰ ਜਿਹੜਾ ਮੰਨਦਾ, ਉਹ ਫਿਰ ਉਹਨਾਂ ਦੇ ਅੰਦਰ ਹਰੀ ਦੇ ਨਾਮ ਦਾ ਰਸ ਜਿਹੜਾ ਪ੍ਰਗਟ ਹੁੰਦਾ, ਆਤਮਿਕ ਰਸ ਭਾਵ ਅੰਮ੍ਰਿਤ ਪੈਦਾ ਹੁੰਦਾ। ਤੋ ਅੰਮ੍ਰਿਤ ਅਸਲ ਕਿਸ ਨੂੰ ਕਿਹਾ ਗਿਆ? ਆਤਮਿਕ ਆਨੰਦ ਵਾਲੀ ਅਵਸਥਾ, ਜਿਹਦੇ ਵਿੱਚ ਆਏ ਹੋਏ ਗੁਰੂ ਅਮਰਦਾਸ ਜੀ ਕਹਿੰਦੇ ਨੇ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤੋਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਜਦੋਂ ਮਨ ਵਿੱਚ ਰਾਗ ਰਤਨ ਵਜਨ, ਆਨੰਦ ਦੇ ਬਾਜੇ ਵਜਨ, ਮਨ ਵਿੱਚ ਇੱਕ ਇਤਨਾ ਇਤਨਾ ਆਨੰਦ ਆਵੇ ਕਿ ਜਿਹੜਾ ਕਿਸੇ ਦੇ ਦੁਨੀਆ ਦੇ ਸੁਰ ਤਾਲ ਨਾਲ ਮੇਲ ਨਾ ਖਾਂਦਾ, ਉਸ ਤੋਂ ਸ੍ਰੇਸ਼ਟ ਲੱਗੇ, ਐਸਾ ਮਨ ਆਨੰਦ ਵਿੱਚ ਆ ਜਾਵੇ, ਆਤਮਾ ਆਨੰਦ ਵਿੱਚ ਆ ਜਾਵੇ, ਪਰਮਾਤਮਾ ਦੇ ਨਾਮ ਦੀ, ਗੁਰੂ ਦੀ ਬਾਣੀ ਦੇ ਉਪਦੇਸ਼ਾਂ ਰਾਹੀਂ ਹੁਲਾਰੇ ਵਿੱਚ ਆ ਜਾਵੇ, ਉਹ ਜਿਹੜਾ ਆਨੰਦ ਹੈ, ਉਸ ਆਨੰਦਮਈ ਅਵਸਥਾ ਨੂੰ ਅੰਮ੍ਰਿਤ ਕਿਹਾ ਹੈ, ਆਤਮਿਕ ਰਸ, ਆਤਮਿਕ ਜ਼ਿੰਦਗੀ ਦੇਣ ਵਾਲਾ ਜਲ।
ਸਤ ਸੰਤੋਖ ਦਇਆ ਧਰਮ ਕਮਾਵੈ, ਇਹ ਕਰਨੀ ਸਾਰ। ਅਗਰ ਸਭ ਤੋਂ ਕੁਝ ਸ਼੍ਰੇਸ਼ਠ ਕਰਨੀ ਹੈ, ਉੱਚੀ ਕਰਨੀ ਕਮਾਈ ਹੈ, ਉਹ ਹੈ ਸਤ ਸੰਤੋਖ ਦਇਆ ਕਮਾਵੈ। ਸਤ ਦੀ ਕਮਾਈ ਕਰੋ, ਅਸੀਂ ਵਿਚਾਰ ਕਰ ਰਹੇ ਹਾਂ ਪਿੱਛੇ। ਸੰਤੋਖ ਦੀ ਕਮਾਈ ਕਰੋ, ਸੰਤੋਖ ਵਿਸ਼ੇ ਤੇ ਵੀ ਵਿਚਾਰ ਕਰ ਰਹੇ ਹਾਂ। ਤੇ ਦਇਆ ਕਮਾਵੈ, ਇਹ ਕਮਾਈ ਕਰੇ, ਇਹ ਕਰਨੀ ਸਾਰ, ਇਹ ਹੈ ਕਮਾਈ। ਕੋਈ ਸ਼ਬਦਾਂ ਦੇ ਰਟਨ ਲਾ ਕੇ, ਕੋਈ ਬਾਣੀਆਂ ਦੀ ਗਿਣਤੀ ਮਿਣਤੀ ਤੇ ਪਾਠ ਜਿਹੜੇ ਨੇ ਉਹਨਾਂ ਨੂੰ ਕਮਾਈ ਸਮਝ ਲਈਏ, ਐਸਾ ਗੁਰਬਾਣੀ ਕਿਤੇ ਨਹੀਂ ਲਿਖਿਆ। ਗੁਰਬਾਣੀ ਵਿੱਚੋਂ ਅਸੀਂ ਇਹੋ ਹੀ ਆਪਣੇ ਆਤਮਿਕ ਗੁਣ ਜਿਹੜੇ ਸਾਡੇ ਅੰਦਰੋਂ ਗਲ ਗਏ ਨੇ, ਉਹਨਾਂ ਆਤਮਿਕ ਗੁਣਾਂ ਨੂੰ ਮੁੜ ਕੇ ਸੁਰਜੀਤ ਕਰਨਾ, ਜੀਵਤ ਕਰਨਾ। ਆਪ ਛੋੜ ਸਭ ਹੋਏ ਰਹਿਣਾ, ਜਿਸ ਦੇ ਪ੍ਰਭ ਨਿਰੰਕਾਰ। ਪਰਮਾਤਮਾ ਜਿਸ ਨੂੰ ਇਹ ਦਾਤਾਂ ਦਿੰਦਾ, ਸਤ ਸੰਤੋਖ ਦਇਆ ਧਰਮ ਦੀ ਇਹ ਕਮਾਈ ਕਰਦਾ ਹੈ। ਜਿਸ ਦੇ ਪ੍ਰਭ ਨਿਰੰਕਾਰ, ਉਹ ਜਿਸ ਨੂੰ ਇਹ ਦਾਤਾਂ ਬਖਸ਼ਦਾ, ਆਪ ਛੋੜ ਸਭ ਹੋਏ ਰਹਿਣਾ, ਉਹ ਆਪਣਾ ਆਪਾ ਤਿਆਗ ਕਰਕੇ, ਆਪਣੇ ਅੰਦਰ ਹਉਮੈ ਦਾ ਤਿਆਗ ਕਰਕੇ ਸਾਰੇ ਸੰਸਾਰ ਦੇ ਚਰਨਾਂ ਦੀ ਰਹਿਣ ਬਣ ਜਾਂਦਾ। ਉਹ ਭਾਵ ਉਹ ਹਰ ਕਿਸੇ ਨਾਲ ਨਿਮਰਤਾ ਤੇ ਉਸ ਭਾਵ ਨਾਲ, ਦਿਆਲੂ ਭਾਵ ਨਾਲ ਵਰਤਦਾ। ਇਕਾਦਸੀ ਨਿਕਟ ਪੇਖੋ ਹਰ ਰਾਮ, ਇੰਦਰੀ ਬਸ ਕਰ ਸੁਨੋ ਹਰ ਨਾਮ, ਮਨ ਸੰਤੋਖ ਸਰਬ ਜੀ ਦਇਆ, ਇਨ ਬਿਧ ਵਰਤ ਸੰਪੂਰਨ ਭਇਆ। ਸਿੱਖੀ ਵਿੱਚ ਵਰਤਾਂ ਦੀ ਕੋਈ ਥਾਂ ਨਹੀਂ, ਅਸੀਂ ਵਰਤ ਨਹੀਂ ਰੱਖਦੇ। ਤੋ ਇਕਾਦਸੀ ਆਦਿ ਜਿਹੜੇ ਲੋਕ ਵਰਤ ਰੱਖਦੇ ਨੇ, ਸੋਚਦੇ ਦਾ ਫਲਾਦੇਸ਼, ਇਹ ਕਹਿੰਦੇ ਨੇ, ਗੁਰੂ ਜੀ ਕਹਿੰਦੇ ਨੇ ਫਲਾਦੇਸ਼ ਇਹੋ ਹੀ ਹੈ ਕਿ ਨਿਕਟ ਪੇਖੋ ਹਰ ਰਾਮ, ਪਰਮਾਤਮਾ ਨੂੰ ਆਪਣੇ ਅੰਗ ਸੰਗ ਮਹਿਸੂਸ ਕਰੋ। ਇੰਦਰੀ ਬਸ ਕਰ ਸੁਣੋ ਹਰ ਨਾਮ, ਇੰਦਰੀਆਂ ਨੂੰ ਵਿਕਾਰਾਂ ਤੋਂ ਮੁਕਤ ਕਰਕੇ ਇਹ ਆਪਣੇ ਵਸ ਵਿੱਚ ਰੱਖੋ, ਕਾਬੂ ਵਿੱਚ ਰੱਖੋ। ਮਨ ਸੰਤੋਖ, ਮਨ ਵਿੱਚ ਸੰਤੋਖ ਹੋਵੇ, ਸਰਬ ਜੀ ਦਇਆ, ਸਾਰੇ ਜੀਵਾਂ ਲਈ ਦਇਆ ਭਾਵਨਾ ਹੋਵੇ। ਇਨ ਵਿਧ ਵਰਤ ਸੰਪੂਰਨ, ਇਹ ਹੈ ਅਸਲੀ ਵਰਤ, ਇਹ ਗੁਣ ਧਾਰਨ ਕਰਨੇ ਅਸਲੀ ਵਰਤ ਹੈ। ਸੱਚਾ ਮਾਰਗ ਚੱਲਦੇ ਉਸਤਤ ਕਰੈ ਜਹਾਨ। ਸੱਚੇ ਮਾਰਗ ਚੱਲਦੇ ਹਾਂ, ਧਰਮ ਦੇ ਮਾਰਗ ਤੇ ਤੁਰਦੇ ਹਾਂ, ਸਾਰੇ ਸੰਸਾਰ ਵਿੱਚ ਉਸਤਤੀ ਹੁੰਦੀ ਹੈ। ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਇਹ ਅਠਾਹਠ ਤੀਰਥਾਂ ਦੇ ਇਸ਼ਨਾਨ ਤੇ ਜੀਵਾਂ ਤੇ ਉਹ ਉਸ ਕਿਸਮ ਦੀ ਦਇਆ ਕਰਨੀ ਜਿਸ ਤਰ੍ਹਾਂ ਜੈਨੀ ਕਰਦੇ ਨੇ, ਇਹ ਕਰਨ ਦੀ ਲੋੜ ਨਹੀਂ ਹੈ। ਜੇ ਅਸੀਂ ਸੱਚੇ ਮਾਰਗ ਤੇ ਚੱਲਦੇ ਹਾਂ, ਇਹਦੇ ਵਿੱਚ ਸਭ ਕੁਝ ਆ ਜਾਂਦਾ ਹੈ। ਜਿਤ ਕਾਰਜ ਸਤ ਸੰਤੋਖ ਦਇਆ ਧਰਮ ਹੈ, ਗੁਰਮੁਖ ਬੂਝੈ ਕੋਈ। ਜਿਸ ਮਾਰਗ ਤੇ, ਜਿਸ ਧਰਮੀ ਮਾਰਗ ਤੇ ਤੁਰਿਆ, ਸਤ ਸੰਤੋਖ ਦਇਆ ਧਰਮ, ਇਹ ਧਰਮ ਬਣ ਜਾਵੇ, ਗੁਰਮੁਖ ਬੂਝੈ ਕੋਈ। ਗੁਰਮੁਖ ਬੰਦਾ ਕੋਈ ਇਹ ਸਮਝਦਾ ਕਿ ਅਸਲ ਧਰਮ ਇਹ ਹੈ ਕਿ ਇਹਨਾਂ ਆਤਮ ਗੁਣਾਂ ਨੂੰ ਧਾਰਨ ਕਰਨਾ ਹੈ। ਸਤ ਸੰਤੋਖ ਦਇਆ ਧਰਮ ਸੱਚ ਇਹ ਆਪਣੇ ਗ੍ਰਹਿ ਭੀਤਰ ਵਾਰੇ, ਆਪਣੇ ਹਿਰਦੇ ਰੂਪੀ ਗ੍ਰਹਿ ਦੇ ਅੰਦਰ, ਘਰ ਦੇ ਅੰਦਰ ਇਹ ਗੁਣ ਧਾਰਨ ਕਰੇ। ਸਤ ਸੰਤੋਖ ਦਇਆ ਧਰਮ ਸੱਚ, ਇਹ ਗੁਣ ਆਪਣੇ ਅੰਦਰ ਧਾਰਨ ਕਰੇ। ਸੱਚ ਇਹ ਆਪਣੇ ਗ੍ਰਹਿ ਭੀਤਰ, ਆਪਣੇ ਹਿਰਦੇ ਰੂਪੀ ਘਰ ਦੇ ਅੰਦਰ ਇਹਨਾਂ ਗੁਣਾਂ ਨੂੰ ਧਾਰਨ ਕਰੇ। ਇਹ ਹੈ ਗੁਰਸਿੱਖੀ ਜੀਵਨ, ਇਹ ਹੈ ਨਾਮ ਦੀ ਕਮਾਈ। ਸੱਚ ਤਾਂ ਪਰ ਜਾਣੀਐ ਜਾਂ ਸਿੱਖ ਸੱਚੀ ਲੇ।
ਜੇ ਅਸੀਂ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ, ਉਹ ਸਦਾ ਕਾਇਮ ਦਾਇਮ ਰੱਬੀ ਹਸਤੀ ਨੂੰ ਪਛਾਣਨਾ ਚਾਹੁੰਦੇ ਹਾਂ, ਅਨੁਭਵ ਕਰਦੇ ਹਾਂ, ਤੇ ਮਹਾਰਾਜ ਕਹਿੰਦੇ ਸੱਚ ਤਾਂ ਪਰ ਜਾਣੀਐ, ਇਹ ਤਾਂ ਜਾਣਿਆ ਜਾ ਸਕਦਾ ਹੈ ਜਾਂ ਸਿੱਖ ਸੱਚੀ ਲੇ। ਜੇ ਬੰਦਾ ਸੱਚੀ ਸਿੱਖ ਲੇ, ਝੂਠੀਆਂ ਸਿੱਖਿਆਵਾਂ, ਝੂਠੇ ਗੁਰੂਆਂ ਦਾ ਸਾਥ ਨਾ ਕਰੇ, ਸੱਚੇ ਸਤਿਗੁਰ ਦੀ ਸਿੱਖਿਆ ਲੈ ਕੇ ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ। ਜੀਵਾਂ ਦੇ ਲਈ ਦਿਲ ਵਿੱਚ ਦਇਆ ਭਾਵਨਾ ਰੱਖੇ ਤੇ ਪੁੰਨ ਦਾਨ ਤੋਂ ਭਾਵ ਹੈ ਵੰਡ ਛਕ ਕੇ ਖਾਣ ਦੀ ਮਰਿਆਦਾ, ਆਪਣੀ ਨੇਕ ਕਿਰਤ ਵਿੱਚੋਂ ਵੰਡ ਛਕ ਕੇ ਜ਼ਰੂਰਤਮੰਦ ਦੀ ਜ਼ਰੂਰਤ ਪੂਰੀ ਕਰੇ, ਇਹੋ ਹੀ ਦਾਨ ਹੈ। ਬਾਕੀ ਜਿਹੜਾ ਇਹ ਦਾਨ ਦੀ ਫਿਲਾਸਫੀ ਨਾ ਮਤਾਂ ਵਾਲੀ ਵੀ ਇੱਥੇ ਦਾਨ ਕਰਦੇ ਕਿ ਜੇ ਦੂਣਾ ਚੂਣਾ ਮਿਲੇਗਾ, ਇਹਦੇ ਵਿੱਚੋਂ ਲੋਭ ਪੈਦਾ ਹੁੰਦਾ। ਇਹ ਦਾਨ ਕਰਨ ਵਾਲੇ ਅੰਦਰ ਲੋਭ ਪੈਦਾ ਹੁੰਦਾ ਕਿ ਵੀ ਉਹ ਆਪਣੇ ਆਪ ਨੂੰ ਦਾਤਾ ਸਮਝਣ ਲੱਗ ਪੈਂਦਾ, ਤੇ ਜਿਹੜਾ ਲੈਂਦਾ ਉਹਦੇ 'ਚ ਹੀਨ ਭਾਵਨਾ ਆ ਜਾਂਦੀ ਹੈ। ਉਹ ਹੱਥ ਅੱਡ ਕੇ ਸਿਰ ਨੀਵਾਂ ਕਰਕੇ, ਮਹਾਰਾਜ ਤੁਹਾਡੀ ਬੜੀ ਕਿਰਪਾ, ਤੁਹਾਡੀ ਬੜੀ ਮਿਹਰ। ਉਹਦੇ ਵੀ ਉਹ ਇਨਸਾਨੀਅਤ ਦੇ ਦਰਜੇ ਤੋਂ ਗਿਰ ਜਾਂਦਾ ਹੈ, ਉਹਦੇ ਹੀਨ ਭਾਵਤਾ ਭਾਵਨਾ ਆਉਂਦੀ ਹੈ, ਇਨਫੀਰੀਅਰਿਟੀ ਕੰਪਲੈਕਸ ਉਹਦੇ ਵਿੱਚ ਆਉਂਦਾ। ਪਰ ਜਿਹੜਾ ਦਾਨ ਦਿੰਦਾ ਉਹਦੇ ਵਿੱਚ ਹੰਕਾਰ ਆਉਂਦਾ, ਉਹਦੇ ਵਿੱਚ ਮੈਂ ਆਉਂਦੀ ਹੈ ਵੀ ਮੈਂ ਕਿਸੇ ਨੂੰ ਕੋਈ ਦਿੱਤਾ, ਮੈਂ ਦਾਤਾ ਹਾਂ। ਨਾ ਅਸੀਂ ਦਾਤੇ ਬਣਨਾ, ਨਾ ਮੰਗਤੇ ਬਣਨਾ। ਮੰਗਤੇ ਬਣਨਾ ਰੱਬ ਦੇ ਤੇ ਦਾਤਾ ਉਸ ਅਕਾਲ ਪੁਰਖ ਨੂੰ ਸਮਝਣਾ। ਇਸ ਵਾਸਤੇ ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ। ਉਹ ਪੁੰਨ ਦਾਨ ਕਿਹੜਾ? ਵੀ ਇਹੋ ਹੀ ਕਿਸੇ ਦੀ ਜ਼ਰੂਰਤ ਪੂਰੀ ਕਰਨੀ, ਕਿਸੇ ਦੀ ਔਖੀ ਘੜੀ ਉਹਨੂੰ ਕੰਮ ਆਉਣਾ, ਨਿਰਦਈਪਨ ਨਾ ਕਰਨਾ, ਦਇਆ ਵਾਲੀ ਭਾਵਨਾ ਰੱਖਣੀ, ਆਪਣੇ ਦਿਲ ਵਿੱਚ ਰਹਿਮਦਿਲੀ ਰੱਖਣੀ। ਇਹ ਗੁਣ ਜਿਹੜਾ ਹੈ ਇਸ ਨੂੰ ਗੁਰਮਤਿ ਦਇਆ ਕਹਿ ਕੇ ਇਸ ਨੂੰ ਪ੍ਰਵਾਨ ਕੀਤਾ ਗਿਆ। ਵਹਿਮ ਭਰਮ ਵਾਲੀ ਦਇਆ ਜਿਹੜੀ ਇਹ ਗੁਰਮਤਿ 'ਚ ਪ੍ਰਵਾਨ ਨਹੀਂ ਹੈ। ਤੋ ਜਿੱਥੇ ਅਸੀਂ ਹੋਰ ਆਤਮ ਗੁਣਾਂ ਦੀ ਵਿਚਾਰ ਸਾਂਝੀ ਕਰ ਰਹੇ ਹਾਂ, ਉੱਥੇ ਅੱਜ ਇੱਕ ਇਹ ਨਿਆ ਗੁਣ ਜਿਹੜਾ ਗੁਰਬਾਣੀ 'ਚ ਸਾਨੂੰ ਬਾਰ-ਬਾਰ ਮਿਲਦਾ ਹੈ, ਹਰ ਸ਼ਬਦ ਵਿੱਚ ਇਹਨਾਂ ਗੁਣਾਂ ਦੀ ਜ਼ਿਕਰ ਹੁੰਦਾ ਹੈ। ਤੋ ਇਹ ਗੁਣ ਇੱਕ ਦਇਆ ਰੂਪੀ ਗੁਣ ਵੀ ਅਸੀਂ ਆਪਣੇ ਮਨ ਵਿੱਚ ਰੱਖੀਏ। ਇੱਥੇ ਇੱਕ ਮੈਂ ਇੱਕ ਚੀਜ਼ ਹੋਰ ਵੀ ਲੈ ਲਵਾਂ। ਕਈ ਲੋਕ ਇਸ ਨੂੰ ਜਾਂ ਮਾਸ ਨਾਲ ਜੋੜਦੇ ਨੇ, ਦੇਖੋ ਜੀ ਜੀਵਾਂ ਨੂੰ ਮਾਰਨਾ ਵੀ ਤੇ ਪਾਪ ਹੈ, ਜੀਵਾਂ ਦਾ ਕਤਲ ਕਰਨਾ ਵੀ ਤੇ ਨਿਰਦਈਪੁਣਾ ਹੈ। ਉਹ ਭਾਈ ਤੁਹਾਡੇ ਦੇਸ਼ ਦਾ ਕਾਨੂੰਨ ਹੀ ਦੇਖ ਲਓ, ਇਹਦੇ ਵਿੱਚ prevention Prevention to Animal Cruelty Act ਹੈ, ਜਿਹਦੇ ਤਹਿਤ ਤੁਸੀਂ ਇੱਕ ਬੱਕਰੇ ਨੂੰ ਅਗਰ ਮਾਰ ਰਹੇ ਹੋ, ਨਾਜਾਇਜ਼ ਮਾਰ ਕੁੱਟ ਰਹੇ ਹੋ, ਸਤਾ ਰਹੇ ਹੋ, ਉਹ ਆਫੈਂਸ ਹੈ, ਉਹ ਜੁਰਮ ਹੈ। ਇੱਕ ਮੁਰਗੇ ਨੂੰ ਤੁਸੀਂ ਉਹਦੇ ਪੰਗ ਪਾੜ ਰਹੇ ਹੋ, ਉਹਦੀ ਮੁੰਡੀ ਮਰੋੜ ਰਹੇ ਹੋ ਜਾਂ ਲੱਤਾਂ 'ਚ ਪੁੱਟ ਕੇ ਪੁੱਠਾ ਲਟਕਾ ਕੇ ਚੱਲਦੇ ਹੋ, ਐਸੇ ਜ਼ੁਲਮ ਕਰਦੇ ਹੋ ਤੇ ਇਹ ਕ੍ਰਾਈਮ ਹੈ। ਲੇਕਿਨ ਉਸੇ ਮੁਰਗੇ ਨੂੰ ਵੱਢ ਕੇ ਤੁਸੀਂ ਖਾਣ ਵਾਸਤੇ ਵੱਢਦੇ ਹੋ, ਬੱਕਰੇ ਨੂੰ ਵੱਢਦੇ ਹੋ, ਉਹ ਆਫੈਂਸ ਨਹੀਂ ਹੈ, ਉਹ ਆਫੈਂਸ ਨਹੀਂ ਮੰਨਿਆ ਗਿਆ। ਯਾਨੀ ਇਹ ਖਾਦੂ ਜਾਨਵਰ ਹਨ, ਉਹਨਾਂ ਨੂੰ ਵੱਢ ਕੇ ਖਾਣਾ ਜੁਰਮ ਨਹੀਂ ਹੈ। ਦੇਖੋ, ਰਜਿਸਟਰਡ ਬੁੱਚੜਖਾਨੇ ਖੁੱਲ੍ਹੇ ਨੇ, ਸਾਡੇ ਕਸਾਈ ਖਾਨੇ ਖੁੱਲ੍ਹੇ ਨੇ, ਬੱਕਰੇ ਸ਼ਰੇਆਮ ਬਾਜ਼ਾਰ 'ਚ ਵੜ ਕੇ ਵਿਕਦੇ ਪਏ ਨੇ, ਮੁਰਗੇ ਵਿਕਦੇ ਪਏ ਨੇ, ਉਹਨਾਂ ਉੱਤੇ ਕੋਈ ਜੁਰਮ ਨਹੀਂ। ਲੇਕਿਨ ਇਹਨਾਂ ਹੀ ਜਾਨਵਰਾਂ ਨੂੰ ਨਾਜਾਇਜ਼ ਸਤਾਇਆ ਜਾਏ, ਮਾਰਿਆ ਕੁੱਟਿਆ ਜਾਏ, ਨਾਜਾਇਜ਼ ਤੋਂ ਭੁੱਖੇ ਰੱਖਿਆ ਜਾਏ, ਤਰ ਪਿਆਸੇ ਰੱਖਿਆ ਜਾਏ, ਤੜਫਾਇਆ ਜਾਏ, ਉਸ ਜ਼ੁਲਮ ਨੂੰ ਨਿਰਦਈਪਣ ਕਿਹਾ ਜਾਂਦਾ ਹੈ। ਲੇਕਿਨ ਇਹਨਾਂ ਜਾਨਵਰਾਂ ਦਾ ਇਸਤੇਮਾਲ ਕਰਨਾ ਖਾਣ ਵਾਸਤੇ, ਇਹਨੂੰ ਨਿਰਦਈਪਨ ਨਹੀਂ ਮੰਨਿਆ ਗਿਆ। ਲਿਹਾਜ਼ਾ ਇਸ ਗੱਲ ਨੂੰ ਜਾ ਕੇ ਮਾਸ ਨਾਲ ਜੋੜਨਾ ਇਹ ਗਲਤ ਹੈ। ਅਸੀਂ ਮਾਸ ਦਾ ਵਿਸ਼ਾ ਜਿਹੜਾ ਵਿਚਾਰ ਆਏ ਹਾਂ, ਉਹਦੇ ਵਿੱਚੋਂ ਅਸੀਂ ਸਪਸ਼ਟ ਕਰ ਸਕਦੇ ਹਾਂ ਕਿ ਉੱਥੇ ਦਇਆ ਦੀ ਕੀ ਮਤਲਬ ਹੈ, ਇੱਥੇ ਦਇਆ ਦਾ ਕੀ ਮਤਲਬ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।